ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 30 ਜਨਵਰੀ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 4-5 ਦਿਨਾਂ ਦੇ ਦੌਰਾਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਜੇਕਰ ਹੁਣ ਦੀਆਂ ਸੈਟਲਾਈਟ ਤਸਵੀਰਾਂ ਦੇਖੀਏ ਜੀ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਧੁੰਦ ਨੂੰ ਲੈ ਕੇ ਅੱਜ ਜਿਹੜਾ ਯਾਰ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ ਪੰਜਾਬ ਦੇ ਵਿੱਚ, ਤੇ ਤੁਸੀਂ ਦੇਖ ਵੀ ਸਕਦੇ ਹੋ ਕਿ ਪੰਜਾਬ ਦੇ ਲਗਭਗ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਜਿਹੜੀ ਆ ਸੰਘਣੀ ਸੰਘਣੀ ਧੁੰਦ ਦੀ ਜਿਹੜੀ ਆ ਮੋਟੀ ਚਾਦਰ ਆ ਜਿਹੜੀ ਛਾਈ ਹੋਈ ਹੈ, ਔਰ ਨਾਲ ਹੀ ਜਿਹੜਾ ਆ ਇੱਕ ਬੱਦਲਵਾਈ ਵਾਲਾ ਸਿਸਟਮ ਹੈ ਜਿਹੜਾ ਉਹ ਪ੍ਰਭਾਵਿਤ ਕਰ ਰਿਹਾ ਜੀ ਪੰਜਾਬ ਦੇ ਹਰਿਆਣਾ ਔਰ ਰਾਜਸਥਾਨ ਦੇ ਖੇਤਰਾਂ ਨੂੰ। ਸੋ ਅੱਜ ਧੁੰਦ ਜਿਹੜੀ ਹੈ ਜੀ 12-1 ਵਜੇ ਤੱਕ ਤੁਹਾਨੂੰ ਅਸਮਾਨ ਦੇ ਉੱਤੇ ਦਿਖਾਈ ਦੇਗੀ। ਹਾਲਾਂਕਿ ਜ਼ਮੀਨੀ ਲੈਵਲ 'ਤੇ ਧੁੰਦ ਥੋੜ੍ਹੀ ਘੱਟ ਹੈ, ਬੱਦਲਵਾਈ ਬਣ ਸਕਦੀ ਹੈ ਜੀ। ਦੁਪਹਿਰ ਤੋਂ ਬਾਅਦ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਵਾਲਾ ਮਾਹੌਲ ਹੈ ਜਿਹੜਾ ਉਹ ਬਣ ਸਕਦਾ ਹੈ। ਮੀਂਹ ਦੇ ਕੋਈ ਅਸਾਰ ਨਹੀਂ ਹੈ, ਕਿਤੇ ਕਿਤੇ ਕੁਛ ਕੁ ਥਾਵਾਂ 'ਤੇ ਛਿੱਟਾ ਛਰਾਟਾ ਪੈ ਸਕਦਾ ਤੇ ਕੋਈ ਵੱਡੇ ਪੱਧਰ 'ਤੇ ਜਿਹੜੇ ਆ ਮੀਂਹ ਦੀ ਉਮੀਦ ਨਹੀਂ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ ਜੀ, ਜੋ ਤਾਜ਼ਾ ਅੰਕੜੇ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ ਪੰਜਾਬ ਦੇ ਮੌਸਮ ਨੂੰ ਲੈ ਕੇ, ਉਹ ਤੁਹਾਡੇ ਸਕਰੀਨ 'ਤੇ ਨੇ। ਜੇਕਰ ਗੱਲ ਕਰੀਏ ਜੀ 25 ਤੋਂ ਲੈ ਕੇ 30 ਤਰੀਕ ਤੱਕ, ਤੇ ਤੁਸੀਂ ਦੇਖ ਸਕਦੇ ਹੋ ਕਿ ਵੈਸੇ ਜਿਹੜਾ ਮੌਸਮ ਹੈ ਉਹ ਫਿਲਹਾਲ ਡਰਾਈ ਰਹੇਗਾ। ਹਾਲਾਂਕਿ ਜਿਹੜਾ ਇੱਕ ਹਲਕਾ ਸਿਸਟਮ ਹੈ ਜਿਹੜਾ ਪਹੁੰਚ ਕੀਤੀ ਹੋਈ ਹੈ ਪੰਜਾਬ ਦੇ ਉੱਤੇ, ਤੇ ਇਹਨਾਂ ਸਿਸਟਮ ਕਰਕੇ ਕੋਈ ਖਾਸ ਮੀਂਹ ਦੀ ਉਮੀਦ ਨਹੀਂ ਹੈ, ਬੱਦਲਵਾਈ ਵਾਲਾ ਸਿਸਟਮ ਹੈ ਜੀ। ਹਾਲਾਂਕਿ 30 ਤਰੀਕ ਨੂੰ ਇੱਕ ਪੱਛਮੀ ਸਿਸਟਮ ਹੈ ਜਿਹੜਾ ਫਿਰ ਤੋਂ ਦਸਤਕ ਦੇ ਰਿਹਾ ਜੀ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਪੱਧਰ ਦੇ ਜਿਹੜੇ ਮੀਂਹ ਨੇ ਉਹ ਦਰਜ ਹੋ ਸਕਦੇ ਨੇ 30, 31 ਤੇ 1-2 ਫਰਵਰੀ ਨੂੰ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਜੀ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ 25 ਤਰੀਕ ਨੂੰ ਯਾਨੀ ਕਿ ਅੱਜ ਰੈੱਡ ਅਲਰਟ ਹੈ ਜਿਹੜਾ ਸੰਘਣੀ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਸੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਜੀ 26, 27, 28, 29, 30 ਤਰੀਕ ਨੂੰ, ਤੇ ਤੁਸੀਂ ਦੇਖ ਸਕਦੇ ਹੋ ਸੰਘਣੀ ਧੁੰਦ ਪਲੱਸ ਸੀਤ ਲਹਿਰ ਪਲੱਸ ਕੋਲਡ ਡੇ ਜਿਹੜੇ ਅਲਰਟ ਨੇ ਜਾਰੀ ਕੀਤੇ ਗਏ ਨੇ, ਯਾਨੀ ਕਿ ਕੜਾਕੇ ਦੀ ਠੰਡ ਦਾ ਜਿਹੜਾ ਦੌਰ ਹੈ ਉਹ ਹਾਲੇ ਜਾਰੀ ਰਹੇਗਾ। ਇਹ 'ਤੇ ਕੋਈ ਫਿਲਹਾਲ ਰਾਹਤ ਮਿਲਦੀ ਜਿਹੜੀ ਨਜ਼ਰ ਨਹੀਂ ਆ ਰਹੀ ਪੰਜਾਬ ਵਾਸੀਆਂ ਨੂੰ। ਧੁੰਦ ਜਾਰੀ ਰਹੇਗੀ ਜੀ, ਸੀਤ ਲਹਿਰ ਹੈ ਜਿਹੜੀ ਇਸੇ ਤਰ੍ਹਾਂ ਚੱਲਦੀ ਰਹੇਗੀ, ਇਸ ਲਈ ਜਿਹੜਾ ਠੰਡ ਤੋਂ ਫਿਲਹਾਲ ਰਾਹਤ ਦੀ ਕੋਈ ਉਮੀਦ ਨਹੀਂ ਹੈ। ਸੋ ajj da mosam ਤੁਹਾਨੂੰ ਦੱਸਦਾ ਜੀ, ਆਉਣ ਵਾਲੇ 3-4 ਦਿਨਾਂ ਤੱਕ ਵੀ ਜਿਹੜੀ ਆ ਧੁੰਦ ਤੇ ਸੀਤ ਲਹਿਰ ਇਸੇ ਤਰ੍ਹਾਂ ਚੱਲਦੀ ਰਹੇਗੀ, ਇਸ ਲਈ ਆਪਣਾ ਬਚਾਅ ਰੱਖੋ ਜੀ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜੋ ਵੀ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਰੈਗੂਲਰ ਸ਼ੇਅਰ ਕਰਦੇ ਰਹਾਂਗੇ। ਚੈਨਲ ਦੇ ਨਾਲ ਜੁੜੇ ਰਹੋ ਜੀ, ਧੰਨਵਾਦ ਜੀ, ਸ਼ੁਕਰੀਆ।